ਹੋਵੇ ਚਾਹ ਤਾਂ ਪੂਰੀ ਹੁੰਦੀ, ਖਾਹਿਸ਼ ਨਹੀਂ ਅਧੂਰੀ ਹੁੰਦੀ। ਐਪਰ ਛੱਡ ਕਿਸਮਤ ਦਾ ਪੱਲਾ, ਹਿੰਮਤ ਚੀਜ਼ ਜ਼ਰੂਰੀ ਹੁੰਦੀ। ਚਾਹਤ ਕਦੇ ਅਧੂਰੀ ਨਹੀਂ ਹੁੰਦੀ, ਇਸ ਲਈ ਪਰ ਕਿਸਮਤ ਦਾ ਪੱਲਾ ਛੱਡ ਕੇ ਹਿੰਮਤ ਦਾ ਪੱਲਾ ਫੜਨਾ ਚਾਹੀਦਾ। ਮੈਕਸਿਮ ਗੋਰਕੀ ਸਾਡਾ ਕਹਿਣਾ ਹੈ ਕਿ ਜਦੋਂ ਇੱਕ ਆਦਮੀ ਦੇ ਦਿਲ ਵਿੱਚ ਕੋਈ ਬਹਾਦਰਾਨਾ ਕੰਮ ਕਰਨ ਦੀ ਚਾਹਤ ਪੈਦਾ ਹੁੰਦੀ ਹੈ, ਤਾਂ ਉਹ ਕੋਈ ਨਾ ਕੋਈ ਅਵਸਰ ਲੱਭ ਹੀ ਲੈਂਦਾ ਹੈ, ਕੋਈ ਨਾ ਕੋਈ ਅਵਸਰ ਲੱਭ ਹੀ ਲੈਂਦਾ ਹੈ। ਇਹ ਚਾਹਤ ਇਹਦੀ ਕਿ ਅੰਨ੍ਹੀ, ਗੂੰਗੀ, ਬੋਲੀ ਹੈਲਨ ਕੇਲਰ ਅਮਰੀਕੀ ਸਾਹਿਤਕਾਰ ਬਣ ਕੇ ਵਿਸ਼ਵ ਪ੍ਰਸਿੱਧ ਹੋਈ। ਇਹ ਚਾਹਤ ਇਹਦੀ ਜਿਹਨੇ ਸਟੀਫਨਸਨ ਨੂੰ ਇੰਜਨ ਬਣਾਉਣ ਲਈ ਪ੍ਰੇਰਿਤ ਕੀਤਾ। ਇਹ ਚਾਹਤ ਇਹਦੀ ਜਿਹਨੇ ਸਾਵਿਤਰੀ ਬਾਈ ਫੂਲੇ ਦੀ ਜੋ ਚਾਹਤ ਸੀ ਕਿ ਉਹ ਭਾਰਤ ਦੀ ਪਹਿਲੀ ਅਧਿ ਪਹਿਲੀ ਔਰਤ ਅਧਿਆਪਕ ਬਣ ਕੇ ਅੱਗੇ ਆਈ, ਪਹਿਲੀ ਔਰਤ ਅਧਿਆਪਕ ਬਣ ਕੇ ਅੱਗੇ ਆਈ। ਆਇਨਸਟਾਈਨ ਜਿਹਨੂੰ ਗੁਰੂਤਾ ਬਲ ਖੋਜਣ ਲਈ ਪ੍ਰੇਰਿਆ, ਇਹ ਚਾਹਤ ਇਹਦੀ। ਨੀਲ ਆਰਮਸਟਰਾਂਗ ਨੇ ਛੇ ਸਾਲ ਦੀ ਉਮਰ 'ਚ ਪਹਿਲਾ ਹਵਾਈ ਸਫ਼ਰ ਕਰਿਆ। ਨੀਲ ਆਰਮਸਟਰਾਂਗ ਨੇ ਛੇ ਸਾਲ ਦੀ ਉਮਰ ਵਿੱਚ, ਤਾਂ ਹੀ ਉਹਦੇ ਮਨ ਵਿੱਚ ਜਹਾਜ਼ ਉਡਾਉਣ ਦੀ ਜਿਹੜੀ ਖਾਹਿਸ਼ ਹੈ ਪੂਰੀ ਹੋਈ ਤੇ ਵੀਹ ਜੁਲਾਈ ਉੱਨੀ ਸੌ ਉਣਹੱਤਰ ਦੇ ਦਿਨ ਅਪੋਲੋ ਦੋ ਰਾਹੀਂ ਉਹਨੇ ਚੰਦ ਤੇ ਪਹਿਲਾ ਕਦਮ ਰੱਖਿਆ। ਠੀਕ, ਇਹਨਾਂ ਮਿਹਨਤ ਕਰੀ, ਅਵਸਰ ਪਹਿਚਾਣਿਆ ਤੇ ਆਪਣੇ ਟੀਚੇ ਨੂੰ ਸਰ ਕੀਤਾ। ਸਾਡਾ ਸ਼ਾਇਰ ਅਜੇ ਤਨਵੀਰ ਕੀ ਕਹਿੰਦਾ? ਤਮੰਨਾ ਜੀਣ ਦੀ ਮੇਰੀ ਨਵੇਂ ਰਾਹਾਂ ਨੂੰ ਲੱਭ ਲੈਂਦੀ, ਹਵਾ ਬਣ ਕੇ ਗੁਜ਼ਰ ਜਾਵਾਂ ਮੈਂ ਅਕਸਰ ਝੀਤ ਦੇ ਥਾਣੀ। ਝੀਤ, ਥੋੜੀ ਜਿਹੀ ਬਰੀਕ, ਜੇ ਮਨ 'ਚ ਖਾਹਿਸ਼ ਹੋਵੇ, ਇੱਛਾ ਹੋਵੇ। ਇਹੀ ਉਦਾਹਰਨਾਂ ਮੇਰੀ ਕਿਤਾਬ ਜ਼ਿੰਦਗੀ ਦੀ ਵਰਣਮਾਲਾ, ਜਿਹੜੀ ਮੇਰੀ ਪਹਿਲੀ ਕਿਤਾਬ ਆ, ਉਹਦੇ ਵਿੱਚ ਥਾਂ ਥਾਂ ਤੁਹਾਨੂੰ ਪਰੋਈਆਂ ਹੋਈਆਂ ਮਿਲਣਗੀਆਂ। ਇਹ ਜੋ ਚੈਪਟਰ ਹੈ, ਇਹਦਾ ਨਾਮ ਹੈ ਚਾਹਤ, ਚਾਹ, ਇੱਛਾ, ਖਾਹਿਸ਼।